ਤਾਂ ਸਰ, ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਡਿਪਰੈਸ਼ਨ ਤੇ Anxiety ਕਾਮਨ ਹੈ, ਕੀ ਅਸਲ ਕਾਰਨ ਕੀ ਹੈ?
ਡਿਫਰੈਂਸ ਸਮਝਣਾ ਜ਼ਰੂਰੀ ਹੈ ਕਿ ਲੋਕੀ ਮਰੀਜ਼ ਆ ਕੇ ਪੁੱਛਦੇ, ਡਾਕਟਰ ਸਾਹਿਬ, ਮੈਨੂੰ Anxiety ਹੀ ਹੈ, ਮੈਨੂੰ ਡਿਪਰੈਸ਼ਨ ਤਾਂ ਨਹੀਂ ਹੈ। ਘਬਰਾਹਟ, ਬੇਚੈਨੀ, ਕਾਹਲ ਪੈਣੀ, ਹੱਥ ਪੈਰ ਗਿੱਲੇ ਹੋ ਜਾਣੇ, ਛੋਟੀ ਛੋਟੀ ਸਿਚੁਏਸ਼ਨ ਦੇ ਵਿੱਚ ਘਬਰਾਹਟ ਪੈਦਾ ਹੋ ਜਾਣੀ, ਤੁਹਾਨੂੰ ਇੱਕ ਤਰ੍ਹਾਂ ਇੱਕਦਮ ਗੁੱਸਾ ਆ ਜਾਣਾ, ਚਿੜਚਿੜਾਪਨ ਆ ਜਾਣਾ, ਤੁਸੀਂ ਚੀਜ਼ਾਂ 'ਤੇ ਕੰਸੰਟਰੇਟ ਨਾ ਕਰ ਪਾਉਣਾ, ਮਰੀਜ਼ ਨੂੰ ਲੱਗਦਾ ਉਹਦੀ ਯਾਦਾਸ਼ਤ ਘੱਟ ਗਈ ਹੈ, ਅਤੇ ਇਹ Anxiety ਦੇ ਲੱਛਣ ਨੇ। ਡਿਪਰੈਸ਼ਨ 'ਚ ਕੀ ਹੁੰਦਾ? ਜਿਵੇਂ ਉਦਾਸੀ ਰਹਿਣਾ, ਕੰਮਕਾਜ ਕਰਨ ਨੂੰ ਦਿਲ ਨਾ ਕਰਨਾ, ਭੁੱਖ ਨਾ ਲੱਗਣਾ, ਨੀਂਦ ਨਾ ਆਉਣਾ, ਰੋਜ਼ਮੱਰਾ ਦੀ ਜਿਹਨੇ ਤੁਹਾਡੇ ਚੀਜ਼ਾਂ 'ਚ ਤੁਸੀਂ ਰੁਝਾਨ ਪੈਦਾ ਕਰਦੇ ਹੋ, ਤੁਹਾਡਾ ਉਹਨਾਂ ਦੇ ਵਿੱਚ ਦਿਲ ਨਹੀਂ ਕਰਦਾ, ਬਾਹਰ ਆਉਣ ਜਾਣ ਨੂੰ ਦਿਲ ਨਹੀਂ ਕਰਦਾ, ਨਵੇਂ ਕੱਪੜੇ ਪਾਉਣ ਨੂੰ ਦਿਲ ਨਹੀਂ ਕਰਦਾ, ਪਰਿਵਾਰ ਦੇ ਵਿੱਚ ਲੋਕਾਂ 'ਚ ਬੈਠਣ ਨੂੰ ਦਿਲ ਨਹੀਂ ਕਰਦਾ, ਇਕੱਲੇ ਇਕੱਲੇ ਰਹਿਣ ਨੂੰ ਦਿਲ ਕਰਦਾ। ਸਾਇੰਟੀਫਿਕਲੀ ਟਰਮ 'ਤੇ ਅਗਰ ਕੋਈ Anxiety ਦਾ ਮਰੀਜ਼ ਹੈ ਬਹੁਤ ਲੰਬੇ ਸਮੇਂ ਤੋਂ, ਤਾਂ ਉਹਨੂੰ ਡਿਪਰੈਸ਼ਨ ਆਟੋਮੈਟਿਕਲੀ ਆ ਹੀ ਜਾਂਦਾ। ਤਾਂ ਇਹ ਸਿਨੋਨਿਮਸ ਟਰਮੀਨੋਲੋਜੀ ਤਾਂ ਨਹੀਂ ਹੈ, ਕਿਉਂਕਿ ਦੋਨਾਂ ਦਾ ਟਰੀਟਮੈਂਟ ਵੀ ਕਾਫੀ ਹੱਦ ਤੱਕ ਡਿਫਰੈਂਟ ਹੈਗਾ, ਪਰ ਦੋ ਮਰੀਜ਼ਾਂ ਨੂੰ ਦੋਨੋਂ ਚੀਜ਼ਾਂ ਇਕੱਠੀਆਂ ਹੋ ਸਕਦੀਆਂ। ਔਰ ਦੂਸਰੀ ਗੱਲ, ਇਹਨਾਂ ਚੀਜ਼ਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਗਰ ਕਹਦੇ ਵੀ ਡਿਪਰੈਸ਼ਨ ਵਾਲੇ ਨੂੰ Anxiety ਹੋ ਗਈ, ਤਾਂ ਮਰੀਜ਼ ਨੂੰ ਲੱਗਦਾ ਮੈਨੂੰ ਦੋ ਬਿਮਾਰੀਆਂ ਲੱਗ ਗਈਆਂ, ਜਦ ਕਿ ਐਸਾ ਕੁਝ ਨਹੀਂ ਹੈ। ਕੁਝ ਓਵਰਲੈਪ ਆਫ ਸਿੰਪਟਮਸ ਨੇ ਜਿਹੜੀ ਦੋਨੋਂ ਬਿਮਾਰੀਆਂ ਦੇ ਵਿੱਚ ਇਕੱਠੇ ਹੀ ਹੁੰਦੇ ਨੇ।
ਕਿਉਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਇਹ ਇਸ ਬਿਮਾਰੀਆਂ ਦਾ ਸ਼ਿਕਾਰ ਹੋ ਰਹੀਆਂ?
ਤਾਂ ਜਦੋਂ ਆਪਾਂ ਮਟੀਰੀਅਲਿਸਟਿਕ ਜ਼ਿੰਦਗੀ ਜੀਂਦੇ ਹਾਂ, ਲੋਕਾਂ ਨਾਲ ਆਪਣਾ ਮਿਲਣਾ ਵਰਤਣਾ ਘੱਟ ਜਾਂਦਾ, ਬਹੁਤ ਜ਼ਿਆਦਾ ਆਪਾਂ ਮੋਬਾਇਲ ਦੀ ਵਰਤੋਂ ਕਰਦੇ ਹਾਂ, ਲੋਕਾਂ ਨਾਲ ਮਿਲਦੇ ਜੁਲਦੇ ਨਹੀਂ। ਤੁਸੀਂ ਰੈਸਟੋਰੈਂਟਸ ਵੀ ਜਾ ਕੇ ਦੇਖੋ, ਅਗਰ ਚਾਰ ਬੰਦੇ ਪਰਿਵਾਰ ਦੇ ਬੈਠੇ ਤਾਂ ਚਾਰੋਂ ਆਪਣੇ ਫੋਨਸ 'ਤੇ ਲੱਗੇ ਰਹਿੰਦੇ ਨੇ। ਸਾਇੰਟੀਫਿਕਲੀ ਆਪਣੇ ਬ੍ਰੇਨ 'ਚ ਕੈਮੀਕਲ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਹੈਪੀ ਹਾਰਮੋਨ ਕਹਿੰਦੇ ਹਾਂ। ਸੇਰੋਟੋਨਿਨ, ਨੋਰ ਐਪੀਨੈਫਰੀਨ, ਡੋਪਾਮੀਨ ਨਾਮ ਦੇ ਇਹ ਕੈਮੀਕਲਸ ਨੇ ਜਿਨ੍ਹਾਂ ਨੂੰ ਹੈਪੀ ਹਾਰਮੋਨਸ ਕਹਿੰਦੇ ਨੇ। ਸਾਇੰਟੀਫਿਕ ਤੌਰ 'ਤੇ ਇਹ ਪ੍ਰੂਵ ਹੋ ਗਿਆ ਵੀ ਜਦੋਂ ਇਹਨਾਂ ਦੀ ਮਾਤਰਾ ਸਰੀਰ 'ਚੋਂ ਘਟਦੀ ਹੈ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਹੈ। ਐਨਵਾਇਰਮੈਂਟ ਬਹੁਤ ਵੱਡਾ ਰੋਲ ਪਲੇ ਕਰਦਾ, ਜਿਸ ਤਰ੍ਹਾਂ ਕਰਦੇ ਹੈ। ਹਾਂ, ਕਈ ਜੈਨੇਟਿਕਸ ਵੀ ਨੇ, ਆਪਾਂ ਕਹਿੰਦੇ ਇੱਕ ਪੀੜ੍ਹੀ ਤੋਂ ਅੱਗੇ ਪੀੜ੍ਹੀ ਚਾਂਸਸ ਘੱਟ ਹੁੰਦੇ ਨੇ, ਬਟ ਹੈ ਅਗਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਬੰਦੇ ਨੂੰ ਲੈ ਕੇ ਹੈ। ਜ਼ਿਆਦਾਤਰ ਜੀ ਇਹ ਅਡੋਲਸੈਂਟ ਏਜ ਗਰੁੱਪ 'ਚ ਮਿਲਦੀਆਂ, ਕਿਉਂਕਿ ਉਹ ਬਹੁਤ ਸਟਰਗਲਿੰਗ ਫੇਸ ਹੁੰਦਾ। ਤੁਸੀਂ ਸਕੂਲ 'ਚ ਜਾਂਦੇ ਜਾਂ ਕਾਲਜ ਹੁੰਦੇ ਹੋ ਜਾਂ ਤੁਸੀਂ ਉਸ ਤੋਂ ਆਪਣੀ ਜੋਬ ਚੇਂਜ ਪ੍ਰੋਫਾਈਲ ਦੇ ਵਿੱਚ ਕਰਦੇ ਹੋ, ਇੰਨਾ ਜ਼ਿਆਦਾ ਹੁੰਦਾ। ਬਟ ਇਹ ਡਿਪਰੈਸ਼ਨ ਔਰ Anxiety ਕਿਸੇ ਵੀ ਏਜ ਗਰੁੱਪ 'ਚ ਹੋ ਜਾਂਦਾ, ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵੀ ਹੋ ਜਾਂਦਾ। ਤੁਸੀਂ ਆਪਣੇ ਬੱਚਿਆਂ ਨੂੰ ਦੂਸਰਿਆਂ ਦੇ ਬੱਚਿਆਂ ਨਾਲ ਕੰਪੇਅਰ ਕਰਦੇ ਹੋ, ਤਾਂ ਤੁਸੀਂ ਉਹਨਾਂ ਦੇ ਉੱਤੇ ਉਹ ਚੀਜ਼ਾਂ ਥੋਪਦੇ ਹੋ ਜੋ ਉਹ ਨਹੀਂ ਕਰਨਾ ਚਾਹੁੰਦਾ।
ਕੋਵਿਡ ਤੁਸੀਂ ਹਜੇ ਜ਼ਿਕਰ ਕੀਤਾ ਕਿ ਕੋਵਿਡ ਦੇ ਵਿੱਚ ਵੀ ਕਾਫੀ ਕੇਸਿਸ ਆਏ, ਤੇ ਕੋਵਿਡ ਤੋਂ ਬਾਅਦ ਇਹ ਕੇਸਿਸ ਜ਼ਿਆਦਾ ਇੰਕਰੀਜ਼ ਹੋਏ ਆ ਜਾਂ ਪਹਿਲੇ ਵੀ ਇੰਨੇ ਹੀ ਸੀਗੇ?
ਕੋਵਿਡ ਤੋਂ ਬਾਅਦ ਕਈ ਲੋਕਾਂ ਦੀ ਜੌਬ ਚਲੀ ਗਈ ਜੀ, ਸਟਰਗਲ ਕਾਫੀ ਚਿਰ ਲੰਬੇ ਨਹੀਂ ਕਰਨੀ ਪਈ, ਕਈਆਂ ਦਾ ਕੰਮਕਾਜ ਖਤਮ ਹੋ ਗਿਆ, ਤਾਂ ਉਹ ਇੱਕਦਮ ਥੋੜ੍ਹੀ ਸਰਜ ਆ ਗਈ।
ਕਈ ਲੋਕ ਅਸੀਂ ਇੱਦਾਂ ਵੀ ਦੇਖਦੇ ਹਾਂ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਅਸੀਂ ਸਹੀ ਨਹੀਂ ਫੀਲ ਕਰ ਰਹੇ ਹਾਂ, ਕਈ ਐਂਸ਼ੀਅਸ ਵੀ ਹੁੰਦੇ ਆ, ਪਰ ਫਿਰ ਵੀ ਉਹ ਇਸ ਚੀਜ਼ ਦਾ ਟਰੀਟਮੈਂਟ ਲੈਣ ਤੋਂ ਡਰਦੇ ਆ।
ਲੋਕਾਂ ਦੇ ਬਹੁਤ ਸਾਰੇ ਮਿਥਸ ਨੇ। ਲੋਕਾਂ ਨੂੰ ਇਹ ਲੱਗਦਾ ਵੀ ਡਾਕਟਰ ਨਸ਼ੇ ਦੀ ਦਵਾਈ ਦਿੰਦਾ ਹੈ, ਸਾਡੇ ਮਰੀਜ਼ ਨੂੰ ਦਵਾਈ ਲੱਗ ਜੂਗੀ, ਇਸ ਦਵਾਈ ਦੇ ਨਾਲ ਸਾਡੀ ਯਾਦਾਸ਼ਤ ਚਲੀ ਜਾਊਗੀ, ਦਿਮਾਗ ਕਮਜ਼ੋਰ ਹੋ ਜਾਊਗਾ, ਇਹਦੇ ਆਦੀ ਹੋ ਜਾਵਾਂਗੇ। ਦਵਾਈਆਂ ਦੇ ਰਸਤੇ ਆਪਾਂ ਇਹ ਕੈਮੀਕਲਸ ਹੀ ਪ੍ਰੋਵਾਈਡ ਕੀਤੇ ਜਾਂਦੇ ਨੇ ਔਰ ਇਹ ਕੁਛ ਲਿਮਟਿਡ ਪੀਰੀਅਡ ਆਫ ਟਾਈਮ ਲਈ ਹੀ ਦਿੱਤੇ ਜਾਂਦੇ ਨੇ। ਮਰੀਜ਼ ਆ ਕੇ ਪੁੱਛਦੇ, ਡਾਕਟਰ ਸਾਹਿਬ ਅਸੀਂ ਟੈਸਟ ਕਰਾ ਲਈਏ ਜੀ, ਸਾਡਾ ਲੀਵਰ ਕਿਡਨੀ ਠੀਕ ਹੈ ਦਵਾਈ? ਅਸੀਂ ਲੋਕਾਂ ਨੂੰ ਸੁਜੈਸਟ ਕਰਦੇ ਹਾਂ ਵੀ ਤੁਸੀਂ ਕਰਵਾ ਲਓ, ਇਹਨਾਂ ਦਵਾਈਆਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਸਾਈਕੈਟਰਿਸਟ ਜਾਂ ਮਨੋਰੋਗਿਕ ਆਪਣੇ ਆਪ ਦੇ ਵਿੱਚ ਲੋਕਾਂ 'ਚ ਹਊਆ ਪੈਦਾ ਕਰ ਦਿੰਦਾ, ਜਾਂ ਕੋਈ ਆਸ-ਪਾਸ ਦੇ ਲੋਕ ਕਹਿ ਦਿੰਦੇ ਨੇ ਵੀ ਯਾਰ ਤੂੰ ਡਾਕਟਰ ਕੋਲ ਲੱਗ ਗਿਆ, ਤੈਨੂੰ ਤਾਂ ਦਿਮਾਗੀ ਦਵਾਈ ਲੱਗ ਗਈ, ਜਦ ਕਿ ਗਲਤ ਧਾਰਨਾ ਹੈ। ਤੁਹਾਡੇ ਦਿਮਾਗ 'ਚ ਕੁਛ ਵੀ ਸਵਾਲ ਨੇ, ਕਿਸੇ ਵੀ ਡਾਕਟਰ ਕੋਲ ਜਾਓ, ਦਿਮਾਗੀ ਡਾਕਟਰ ਕੋਲ, ਤੁਹਾਡੇ ਹਰ ਚੀਜ਼ ਦਾ ਡਾਕਟਰ ਜਵਾਬ ਦਿੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਦੀ ਜਨਰੇਸ਼ਨ ਦੇ ਵਿੱਚ ਕਈ ਬਿਮਾਰੀਆਂ ਜਿਹੜੀਆਂ ਨੇ ਉਹ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ, ਪਰ ਉੱਥੇ ਹੀ ਗੱਲ ਕੀਤੀ ਜਾਵੇ ਡਿਪਰੈਸ਼ਨ ਤੇ Anxiety ਦੀ, ਤਾਂ ਇਹ ਬਿਮਾਰੀਆਂ ਵੀ ਅੱਜਕੱਲ੍ਹ ਆਮ ਜਿਹੀਆਂ ਹੋ ਗਈਆਂ ਨੇ। ਪਰ ਇਹ ਬਿਮਾਰੀਆਂ ਕਿਉਂ ਹੁੰਦੀਆਂ ਨੇ, ਕੀ ਅਸਲ ਕਾਰਨ ਹੈ, ਅੱਜ ਅਸੀਂ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਸੁਣੋ ਕਿ ਕਿਉਂ ਇਹ ਬਿਮਾਰੀ ਦੇ ਸ਼ਿਕਾਰ ਜਿਹੜੇ ਅੱਜਕੱਲ੍ਹ ਦੀ ਜਨਰੇਸ਼ਨ ਹੈ ਉਹ ਬਣ ਰਹੀ ਹੈ। ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ, ਅੱਜਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਡਿਪਰੈਸ਼ਨ ਤੇ Anxiety ਕਾਮਨ ਹੈ, ਕੀ ਅਸਲ ਕਾਰਨ ਕੀ ਹੈ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ doctor Rupesh Chaudhary, consultant psychiatrist, Chaudhary neuro psychiatry and addiction clinic ਤੁਹਾਡੇ ਰੂਬਰੂ ਹੋ ਰਿਹਾ। ਮੈਂ ਅੱਜ ਤੋਂ ਪਹਿਲਾਂ ਆਪਣੀ ਸੇਵਾਵਾਂ Dayanand medical college and hospital 'ਚ ਰਿਹਾ ਐਜ਼ ਏ ਸੀਨੀਅਰ ਕੰਸਲਟੈਂਟ। ਜਿਹੜੇ ਕੁਐਸਚਨ ਦਾ ਜਵਾਬ ਤੁਸੀਂ ਪੁੱਛ ਰਹੇ ਹੋ ਵੀ Anxiety ਤੇ ਡਿਪਰੈਸ਼ਨ, ਇਹ ਬਹੁਤ ਕਾਮਨ ਬਿਮਾਰੀ ਹੈ। ਬੜੇ ਨਾਰਮਲੀ ਤੁਸੀਂ ਦੇਖਿਆ ਲੋਕੀ ਇਹਨਾਂ ਨੂੰ ਕਾਮਨਲੀ ਯੂਜ਼ ਕਰਦੇ ਨੇ ਵੀ ਮੈਨੂੰ Anxiety ਹੋ ਗਈ ਹੈ, ਮੈਨੂੰ ਡਿਪਰੈਸ਼ਨ ਹੋ ਗਿਆ। ਡਿਫਰੈਂਸ ਸਮਝਣਾ ਜ਼ਰੂਰੀ ਹੈ ਕਿ ਲੋਕੀ ਮਰੀਜ਼ ਆ ਕੇ ਪੁੱਛਦਾ, ਡਾਕਟਰ ਸਾਹਿਬ ਮੈਨੂੰ Anxiety ਹੀ ਹੈ, ਮੈਨੂੰ ਡਿਪਰੈਸ਼ਨ ਤਾਂ ਨਹੀਂ ਹੈ। ਡਿਪਰੈਸ਼ਨ ਵਾਲਾ ਮਰੀਜ਼ ਆ ਕੇ ਪੁੱਛਦਾ, ਮੈਨੂੰ ਡਾਕਟਰ ਸਾਹਿਬ ਸਿਰਫ ਡਿਪਰੈਸ਼ਨ ਹੀ ਹੈ, ਜਦ Anxiety ਤਾਂ ਨਹੀਂ ਹੈ। Anxiety 'ਚ ਕੀ ਹੁੰਦਾ? Anxiety 'ਚ ਮਰੀਜ਼ ਨੂੰ ਘਬਰਾਹਟ, ਬੇਚੈਨੀ, ਕਾਹਲ ਪੈਣੀ, ਹੱਥ ਪੈਰ ਗਿੱਲੇ ਹੋ ਜਾਣੇ, ਛੋਟੀ ਛੋਟੀ ਸਿਚੁਏਸ਼ਨ ਦੇ ਵਿੱਚ ਘਬਰਾਹਟ ਪੈਦਾ ਹੋ ਜਾਣੀ, ਤੁਹਾਨੂੰ ਇੱਕ ਤਰ੍ਹਾਂ ਇੱਕਦਮ ਗੁੱਸਾ ਆ ਜਾਣਾ, ਚਿੜਚਿੜਾਪਨ ਆ ਜਾਣਾ, ਤੁਸੀਂ ਚੀਜ਼ਾਂ 'ਤੇ ਕੰਸੰਟਰੇਟ ਨਾ ਕਰ ਪਾਉਣਾ, ਮਰੀਜ਼ ਨੂੰ ਲੱਗਦਾ ਉਹਦੀ ਯਾਦਾਸ਼ਤ ਘੱਟ ਗਈ ਹੈ, ਅਤੇ ਇਹ Anxiety ਦੇ ਲੱਛਣ ਨੇ। ਡਿਪਰੈਸ਼ਨ 'ਚ ਕੀ ਹੁੰਦਾ? ਜਿਵੇਂ ਉਦਾਸੀ ਰਹਿਣਾ, ਕੰਮਕਾਜ ਕਰਨ ਨੂੰ ਦਿਲ ਨਾ ਕਰਨਾ, ਭੁੱਖ ਨਾ ਲੱਗਣਾ, ਨੀਂਦ ਨਾ ਆਉਣਾ, ਰੋਜ਼ਮੱਰਾ ਦੀ ਜਿਹਨੇ ਤੁਹਾਡੇ ਚੀਜ਼ਾਂ 'ਚ ਤੁਸੀਂ ਰੁਝਾਨ ਪੈਦਾ ਕਰਦੇ ਹੋ, ਤੁਹਾਡਾ ਉਹਨਾਂ ਦੇ ਵਿੱਚ ਦਿਲ ਨਹੀਂ ਕਰਦਾ, ਬਾਹਰ ਆਉਣ ਜਾਣ ਨੂੰ ਦਿਲ ਨਹੀਂ ਕਰਦਾ, ਨਵੇਂ ਕੱਪੜੇ ਪਾਉਣ ਨੂੰ ਦਿਲ ਨਹੀਂ ਕਰਦਾ, ਪਰਿਵਾਰ ਦੇ ਵਿੱਚ ਲੋਕਾਂ 'ਚ ਬੈਠਣ ਨੂੰ ਦਿਲ ਨਹੀਂ ਕਰਦਾ, ਇਕੱਲੇ ਇਕੱਲੇ ਰਹਿਣ ਨੂੰ ਦਿਲ ਕਰਦਾ। ਸਾਇੰਟੀਫਿਕਲੀ ਟਰਮ 'ਤੇ ਅਗਰ ਕੋਈ Anxiety ਦਾ ਮਰੀਜ਼ ਹੈ ਬਹੁਤ ਲੰਬੇ ਸਮੇਂ ਤੋਂ, ਤਾਂ ਉਹਨੂੰ ਡਿਪਰੈਸ਼ਨ ਆਟੋਮੈਟਿਕਲੀ ਆ ਹੀ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਹੜੇ ਡਿਪਰੈਸ਼ਨ ਦਾ ਮਰੀਜ਼ ਹੈ, ਲੰਬੇ ਸਮੇਂ ਦੇ ਨਾਲ ਜਦੋਂ ਇਸ ਬਿਮਾਰੀ ਤੋਂ ਜੂਝਦਾ ਹੈ, ਤਾਂ ਉਹਨੂੰ Anxiety symptoms ਆਉਂਦੇ ਹੀ ਆਉਂਦੇ ਨੇ। ਤਾਂ ਇਹ ਸਿਨੋਨੀਮਸ ਟਰਮੀਨੋਲੋਜੀਜ਼ ਤਾਂ ਨਹੀਂ ਹੈ, ਕਿਉਂਕਿ ਦੋਨਾਂ ਦਾ ਟਰੀਟਮੈਂਟ ਵੀ ਕਾਫੀ ਹੱਦ ਤੱਕ ਡਿਫਰੈਂਟ ਹੈਗਾ, ਪਰ ਦੋ ਮਰੀਜ਼ਾਂ ਨੂੰ ਦੋਨੋਂ ਚੀਜ਼ਾਂ ਇਕੱਠੀਆਂ ਹੋ ਸਕਦੀਆਂ। ਔਰ ਦੂਸਰੀ ਗੱਲ, ਇਹਨਾਂ ਚੀਜ਼ਾਂ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਗਰ ਕਹਦੇ ਵੀ ਡਿਪਰੈਸ਼ਨ ਵਾਲੇ ਨੂੰ Anxiety ਹੋ ਗਈ, ਤਾਂ ਮਰੀਜ਼ ਨੂੰ ਲੱਗਦਾ ਮੈਨੂੰ ਦੋ ਬਿਮਾਰੀਆਂ ਲੱਗ ਗਈਆਂ, ਜਦ ਕਿ ਐਸਾ ਕੁਝ ਨਹੀਂ ਹੈ। ਕੁਝ ਓਵਰਲੈਪ ਆਫ ਸਿੰਪਟਮਸ ਨੇ ਜਿਹੜੀ ਦੋਨੋਂ ਬਿਮਾਰੀਆਂ ਦੇ ਵਿੱਚ ਇਕੱਠੇ ਹੀ ਹੁੰਦੇ ਨੇ।
ਇਕੱਠੇ ਹੁੰਦੇ ਆ।
ਹਾਂਜੀ।
ਤੇ ਇਹ ਦੇਖਣ ਨੂੰ ਕਿਉਂ ਮਿਲਦਾ? ਕਿਉਂ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਇਹ ਇਸ ਬਿਮਾਰੀਆਂ ਦਾ ਸ਼ਿਕਾਰ ਹੋ ਰਹੀਆਂ?
ਅੱਜ ਦੀ ਤਰੀਕ ਹੈ ਜੀ, ਇੱਕ ਬੜੀ ਮੈਟੀਰੀਅਲਿਸਟਿਕ ਜ਼ਿੰਦਗੀ ਹੈ। ਅੱਗੇ ਆਪਾਂ ਜਿਸ ਤਰ੍ਹਾਂ ਕਹਿੰਦੇ ਸੀ, ਲੋਕ ਇੱਕ ਦੂਜੇ ਨੂੰ ਮਿਲਦੇ ਸੀ, ਵਰਤਦੇ ਸੀ, ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆਉਂਦੇ ਸੀ, ਕੋਈ ਪਰੇਸ਼ਾਨੀ ਹੁੰਦੇ ਸੀ, ਤੁਸੀਂ ਗੱਲਬਾਤ ਨਾਲ ਲੋਕਾਂ ਨਾਲ ਸਾਂਝੀ ਕਰਕੇ ਆਪਣੀ ਬਹੁਤ ਸਾਰੀ ਚੀਜ਼ਾਂ ਨੂੰ ਦੂਰ ਕਰ ਲੈਂਦੇ ਸੀ। ਤੁਸੀਂ ਕੋਵਿਡ ਦੇ ਵਿੱਚ ਵੀ ਦੇਖਿਆ ਹੋਣਾ, ਬਹੁਤ ਸਾਰੇ ਲੋਕ ਜਿਹੜੇ ਘਰਾਂ ਦੇ ਅੰਦਰ ਰਹਿੰਦੇ ਸੀ, ਤਾਂ Anxiety ਅਤੇ ਡਿਪਰੈਸ਼ਨ ਬਹੁਤ ਜ਼ਿਆਦਾ ਲੋਕਾਂ 'ਚ ਵੱਧ ਗਿਆ ਸੀ। ਆਪਾਂ ਪੇਪਰਾਂ 'ਚ ਆਰਟੀਕਲਸ ਦਿੱਤੇ, ਟਾਕਸ ਦਿੱਤੀਆਂ ਤਾਂ ਕਿ ਹੋ ਜਾਂਦੇ ਨੇ। ਤਾਂ ਜਦੋਂ ਆਪਾਂ ਮਟੀਰੀਅਲਿਸਟਿਕ ਜ਼ਿੰਦਗੀ ਜੀਂਦੇ ਹਾਂ, ਲੋਕਾਂ ਨਾਲ ਆਪਣਾ ਮਿਲਣਾ ਵਰਤਣਾ ਘੱਟ ਜਾਂਦਾ, ਬਹੁਤ ਜ਼ਿਆਦਾ ਆਪਾਂ ਮੋਬਾਇਲ ਦੀ ਵਰਤੋਂ ਕਰਦੇ ਹਾਂ, ਲੋਕਾਂ ਨਾਲ ਮਿਲਦੇ ਜੁਲਦੇ ਨਹੀਂ। ਤੁਸੀਂ ਰੈਸਟੋਰੈਂਟਸ ਵੀ ਜਾ ਕੇ ਦੇਖੋ, ਅਗਰ ਚਾਰ ਬੰਦੇ ਪਰਿਵਾਰ ਦੇ ਬੈਠੇ ਤਾਂ ਚਾਰੋਂ ਆਪਣੇ ਫੋਨਸ 'ਤੇ ਲੱਗੇ ਰਹਿੰਦੇ ਨੇ। ਤਾਂ ਇੱਕ ਅਲੱਗ ਐਸਪੈਕਟ ਹੈ ਮੋਬਾਇਲ ਐਡਿਕਸ਼ਨ ਦਾ, ਬਟ ਇਹਨਾਂ ਦੇ ਚੀਜ਼ਾਂ ਦੇ ਨਾਲ ਵੀ ਤੁਹਾਨੂੰ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਹੋ। ਅਨਰੀਅਲਿਸਟਿਕ ਐਕਸਪੈਕਟੇਸ਼ਨਸ ਪੇਰੈਂਟਸ ਦੀ ਬੱਚਿਆਂ ਤੋਂ, ਬੱਚਿਆਂ ਦੀ ਮਾਂ ਬਾਪ ਤੋਂ, EMPLOYER ਦੀ EMPLOYEES ਤੋਂ, ਅੱਛਾ, ਹਸਬੈਂਡ ਵਾਈਫ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ, ਜਦੋਂ ਇਹ ਚੀਜ਼ਾਂ ਆਉਂਦੀਆਂ ਤਾਂ ਇਹ ਦਿੱਕਤ ਆਉਂਦੀ ਹੈ।
ਹਾਂਜੀ।
ਸਾਇੰਟੀਫਿਕਲੀ ਆਪਣੇ ਬ੍ਰੇਨ 'ਚ ਕੈਮੀਕਲ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਹੈਪੀ ਹਾਰਮੋਨ ਕਹਿੰਦੇ ਹਾਂ। ਸੀਰੋਟੋਨਿਨ, ਨੋਨ ਐਪੀਨੈਫਰੀਨ, ਡੋਪਾਮੀਨ ਨਾਮ ਦੇ ਇਹ ਕੈਮੀਕਲਸ ਨੇ ਜਿਨ੍ਹਾਂ ਨੂੰ ਹੈਪੀ ਹਾਰਮੋਨਸ ਕਹਿੰਦੇ ਨੇ। ਸਾਇੰਟੀਫਿਕ ਤੌਰ 'ਤੇ ਇਹ ਪ੍ਰੂਵ ਹੋ ਗਿਆ ਵੀ ਜਦੋਂ ਇਹਨਾਂ ਦੀ ਮਾਤਰਾ ਸਰੀਰ 'ਚੋਂ ਘਟਦੀ ਹੈ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਹੈ। Anxiety ਵੀ ਇਹਨਾਂ ਹਾਰਮੋਨਸ ਕਰਕੇ ਹੀ ਆਉਂਦੀ ਹੈ। ਐਨਵਾਇਰਮੈਂਟ ਬਹੁਤ ਵੱਡਾ ਰੋਲ ਪਲੇ ਕਰਦਾ, ਜਿਸ ਤਰ੍ਹਾਂ ਕਰਦੇ ਹਾਂ। ਹਾਂ, ਕਈ ਜੈਨੇਟਿਕਸ ਵੀ ਨੇ, ਆਪਾਂ ਕਹਿੰਦੇ ਇੱਕ ਪੀੜ੍ਹੀ ਤੋਂ ਅੱਗੇ ਪੀੜ੍ਹੀ ਚਾਂਸਿਸ ਘੱਟ ਹੁੰਦੇ ਨੇ, ਬਟ ਹੈ ਅਗਰ ਤੁਹਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਬੰਦੇ ਨੂੰ ਲੈ ਕੇ ਹੈ। ਖਾਣ ਪੀਣ, ਜਿਵੇਂ ਫਰੂਟਸ, ਵੈਜੀਟੇਬਲਸ ਨੇ, ਇਹਨਾਂ ਤੋਂ ਆਪਾਂ ਨੂੰ ਅੱਛੇ ਹਾਰਮੋਨਸ ਮਿਲਦੇ ਨੇ। ਜਦੋਂ ਆਪਾਂ ਨਹੀਂ ਲੈਂਦੇ ਤਾਂ ਇਹ ਬਿਮਾਰੀ ਦਾ ਇਨਸਾਨ ਸ਼ਿਕਾਰ ਹੁੰਦੇ। ਅੱਛੀ ਨੀਂਦ ਨਾ ਲੈਣਾ, ਯੋਗ ਮੈਡੀਟੇਸ਼ਨ ਨਾ ਕਰਨਾ, ਇਹ ਸਾਰੀਆਂ ਚੀਜ਼ਾਂ ਕਰਕੇ ਵੀ ਤੁਸੀਂ ਆਪਣੀ ਸਰੀਰਕ, ਆਪਣੀ ਮਾਨਸਿਕ ਤਣਾਅ ਨੂੰ ਦੂਰ ਨਹੀਂ ਕਰ ਪਾਉਂਦੇ, ਤਾਂ ਫਿਰ ਤੁਸੀਂ ਬਿਮਾਰੀ ਦਾ ਸ਼ਿਕਾਰ ਹੁੰਦੇ ਹੋ।
ਕਿਹੜੀ ਜਨਰੇਸ਼ਨ ਦੇ ਵਿੱਚ ਅਗਰ ਗੱਲ ਕੀਤੀ ਜਾਵੇ, ਤਿੰਨ ਜਨਰੇਸ਼ਨ ਹੁੰਦੀਆਂ, ਇੱਕ ਛੋਟੇ, ਫਿਰ ਟੀਨੇਜਰਸ, ਫਿਰ ਅਡਲਟਸ, ਕਿਸ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ?
ਜ਼ਿਆਦਾਤਰ ਜੀ ਇਹ ਅਡੋਲਸੈਂਟ ਏਜ ਗਰੁੱਪ 'ਚ ਮਿਲਦੀਆਂ, ਕਿਉਂਕਿ ਉਹ ਬਹੁਤ ਸਟਰਗਲਿੰਗ ਫੇਸ ਹੁੰਦਾ। ਤੁਸੀਂ ਸਕੂਲ 'ਚ ਜਾਂਦੇ ਜਾਂ ਕਾਲਜ ਹੁੰਦੇ ਹੋ ਜਾਂ ਤੁਸੀਂ ਉਸ ਤੋਂ ਆਪਣੀ ਜੋਬ ਚੇਂਜ ਪ੍ਰੋਫਾਈਲ ਦੇ ਵਿੱਚ ਕਰਦੇ ਹੋ, ਇੰਨਾ ਜ਼ਿਆਦਾ ਹੁੰਦਾ। ਬਟ ਇਹ ਡਿਪਰੈਸ਼ਨ ਔਰ Anxiety ਕਿਸੇ ਵੀ ਏਜ ਗਰੁੱਪ 'ਚ ਹੋ ਜਾਂਦਾ, ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵੀ ਹੋ ਜਾਂਦਾ। ਸਕੂਲ ਲੈਵਲ ਦਾ ਸਟ੍ਰੈਸ ਹੋ ਗਿਆ, ਕੰਮ ਹੋ ਗਿਆ, ਪੇਰੈਂਟਸ ਦੀ ਜਿਸ ਤਰ੍ਹਾਂ ਮੈਂ ਗੱਲ ਕੀਤੀ।
ਵੀ ਅਨਰੀਅਲਿਸਟਿਕ ਐਕਸਪੈਕਟੇਸ਼ਨਸ, ਵੀ ਹਰ ਮਾਂ ਬਾਪ ਸੋਚਦਾ ਮੇਰਾ ਬੱਚਾ ਹੀ ਫਸਟ ਆਵੇ, ਸੈਕਿੰਡ ਨਾ ਆਵੇ। ਤੁਸੀਂ ਆਪਣੇ ਬੱਚਿਆਂ ਨੂੰ ਦੂਸਰਿਆਂ ਦੇ ਬੱਚਿਆਂ ਨਾਲ ਕੰਪੇਅਰ ਕਰਦੇ ਹੋ, ਤਾਂ ਤੁਸੀਂ ਉਹਨਾਂ ਦੇ ਉੱਤੇ ਉਹ ਚੀਜ਼ਾਂ ਥੋਪਦੇ ਹੋ ਜਿਹੜਾ ਉਹ ਨਹੀਂ ਕਰਨਾ ਚਾਹੁੰਦਾ। ਹਰ ਬੱਚਾ ਇੱਕ ਯੂਨੀਕ ਹੈ, ਉਹਦੇ ਅੰਦਰ ਯੂਨੀਕ ਕਰੈਕਟਰਿਸਟਿਕਸ ਨੇ। ਤੁਹਾਨੂੰ ਉਸ ਆਪਣੇ ਬੱਚੇ ਅੰਦਰ ਸਮਝਣਾ ਚਾਹੀਦਾ। ਹਰ ਬੱਚਾ ਡਾਕਟਰ ਨਹੀਂ ਬਣ ਸਕਦਾ, ਹਰ ਇੰਜੀਨੀਅਰ ਨਹੀਂ ਬਣ ਸਕਦਾ। ਦੁਨੀਆ 'ਚ ਪਹਿਲਾਂ ਕੋਈ ਕਾਰਟੂਨਿਸਟ ਬਣਿਆ ਹੋਣਾ, ਕੋਈ ਪਹਿਲਾਂ ਸਿੰਗਰ ਬਣਿਆ ਹੋਣਾ। ਆਪਾਂ TV 'ਤੇ ਦੇਖਦੇ ਹਾਂ ਵੀ ਉਹਦਾ ਬੱਚਾ ਬਹੁਤ ਅੱਛੇ ਗਾਣੇ ਗਾਉਂਦਾ, ਤੁਸੀਂ ਆਪਣੇ ਬੱਚੇ ਨੂੰ ਡਾਂਟਣ ਲੱਗ ਜਾਂਦੇ ਹੋ। ਤੁਹਾਡਾ ਬੱਚਾ ਇੱਕੋ ਹੀ ਚੀਜ਼ ਬਣੇਗਾ ਨਾ। ਤੁਸੀਂ ਸੋਚਦੇ ਹੋ ਸਿੰਗਰ ਵੀ ਬਣ ਜੇ, ਐਕਟਰ ਵੀ ਬਣ ਜੇ, ਪਲੇਅਰ ਵੀ ਬਣ ਜੇ, ਹੈ ਨਾ, ਪੜ੍ਹਾਈ 'ਚ ਵੀ ਵਧੀਆ ਹੋ ਜੇ। ਹਾਂ, ਕੁਛ ਪਰਸੈਂਟ ਬੱਚੇ ਜਿਹੜੇ ਹੁੰਦੇ ਨੇ ਹਾਰਡ ਵਰਕ ਨਾਲ ਕਾਫੀ ਸਾਰੀ ਚੀਜ਼ਾਂ ਅਚੀਵ ਕਰਦੇ ਨੇ, ਪਰ ਤੁਹਾਡੀ ਜਿਹੜੀ ਅਨਰੀਅਲਿਸਟਿਕ ਐਕਸਪੈਕਟੇਸ਼ਨਸ ਹੈ ਬੱਚਿਆਂ ਤੋਂ, ਉਹ ਉਹਨਾਂ ਨੂੰ ਧੱਕਦੀ ਹੈ ਇਹਨਾਂ ਚੀਜ਼ਾਂ ਵੱਲ। ਓਲਡ ਏਜ ਦੇ ਵਿੱਚ ਵੀ ਹੁੰਦਾ ਜੀ, ਜਦੋਂ ਬੱਚੇ ਬਾਹਰ ਚਲੇ ਜਾਂਦੇ ਨੇ ਜਾਂ ਕੋਈ ਪੇਰੈਂਟਸ ਇਕੱਲੇ ਰਹਿ ਜਾਂਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਆਉਂਦਾ ਹੈਗਾ। ਪਰ ਜ਼ਿਆਦਾਤਰ ਇਹ ਐਡੋਲਸੈਂਟ ਏਜ ਗਰੁੱਪ 'ਚ ਹੁੰਦਾ ਔਰ ਬੋਥ ਮੇਲਸ ਤੇ ਫੀਮੇਲਸ, ਆਦਮੀ ਔਰਤਾਂ ਦੇ ਵਿੱਚ, ਦੋਨਾਂ 'ਚ ਬਿਮਾਰੀ ਪਾਈ ਜਾਂਦੀ ਹੈ।
ਮਤਲਬ ਇਹ ਕਾਮਨ ਹੈ ਇਹਦੇ 'ਚ, ਮਤਲਬ ਉਹ ਕੋਈ ਉਹ ਨਹੀਂ ਹੈ।
ਹਾਂ, ਬਿਲਕੁਲ, ਇਹ ਤੇ ਹਾਂ, ਬਿਲਕੁਲ ਜੀ, ਬਿਲਕੁਲ ਗੱਲ ਹੈ ਜੀ।
ਅੱਛਾ, ਇਹ ਦੱਸੋ ਕਿ ਕੋਵਿਡ, ਤੁਸੀਂ ਹਜੇ ਜ਼ਿਕਰ ਕੀਤਾ ਕਿ ਕੋਵਿਡ ਦੇ ਵਿੱਚ ਵੀ ਕਾਫੀ ਕੇਸਿਸ ਆਏ, ਤੇ ਕੋਵਿਡ ਤੋਂ ਬਾਅਦ ਇਹ ਕੇਸਿਸ ਜ਼ਿਆਦਾ ਇੰਕਰੀਜ਼ ਹੋਏ ਜਾਂ ਪਹਿਲੇ ਵੀ ਇੰਨੇ ਹੀ ਸੀਗੇ?
ਇਹ ਪਹਿਲਾਂ ਵੀ ਇੱਦਾਂ ਹੀ ਸੀ ਜੀ। ਕੋਵਿਡ ਤੋਂ ਬਾਅਦ ਕਈ ਲੋਕਾਂ ਦੀ ਜੌਬ ਚਲੀ ਗਈ ਜੀ, ਸਟਰਗਲ ਕਾਫੀ ਚਿਰ ਲੰਬੇ ਨਹੀਂ ਕਰਨੀ ਪਈ, ਕਈਆਂ ਦਾ ਕੰਮਕਾਜ ਖਤਮ ਹੋ ਗਿਆ, ਤਾਂ ਉਹ ਇੱਕਦਮ ਥੋੜ੍ਹੀ ਸਰਜ ਆ ਗਈ। ਹੁਣ ਕੋਈ ਵੀ ਬਿਮਾਰੀ ਆਉਂਦੀ ਹੈ, ਉਦਾਹਰਨ ਦੇ ਤੌਰ 'ਤੇ ਰੀਸੈਂਟਲੀ ਹੁਣੀ ਜਿਵੇਂ ਵਾਇਰਸ ਦੀ ਗੱਲ ਚੱਲੀ ਸੀ, ਤਾਂ ਲੋਕਾਂ ਨੇ ਫਿਰ ਦਵਾਈਆਂ ਇਕੱਠੀਆਂ ਕਰਨ ਲੱਗ ਗਏ। ਡਰ ਦਾ ਮਾਹੌਲ ਪੈਦਾ ਹੋ ਜਾਂਦਾ। ਜਿਹੜਾ ਬੰਦਾ ਆਲਰੇਡੀ ਇਸ ਚੀਜ਼ ਤੋਂ ਸਰਵਾਈਵ ਕਰਕੇ ਚੁੱਕਿਆ ਹੁੰਦਾ, ਕੋਵਿਡ ਤੋਂ ਸਰਵਾਈਵ ਕੀਤਾ ਹੈਗਾ, ਜਾਂ ਜਿਹਨੇ ਬਹੁਤ ਕਲੋਜ਼ਲੀ ਕੁਛ ਆਪਣੇ ਸਿੰਪਟਮਸ, ਖਤਰਨਾਕ ਸਿੰਪਟਮਸ ਦੇਖੇ ਨੇ, ਤਾਂ ਉਹਨਾਂ ਦੇ ਵਿੱਚ Anxiety, ਡਿਪਰੈੱਸ਼ਨ ਸਡਨਲੀ ਵੱਧ ਗਿਆ ਸੀ। ਤਾਂ ਇਹ ਸਾਰੀ ਚੀਜ਼ਾਂ ਤੁਹਾਨੂੰ ਇੱਕ ਡਰ ਦਾ ਮਾਹੌਲ ਪੈਦਾ ਕਰ ਦਿੰਦੀਆਂ। ਤਾਂ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਤੁਸੀਂ ਬੈਸਟ ਪੋਸੀਬਲ ਸੋਲਿਊਸ਼ਨ ਲੱਭੋ ਵੀ ਮੈਂ ਕਿਸ ਤਰ੍ਹਾਂ ਇਸ ਐਨਵਾਇਰਮੈਂਟ 'ਚ ਸਰਵਾਈਵ ਕਰ ਸਕਦਾ ਜੀ।
ਅੱਛਾ, ਕਈ ਲੋਕ ਅਸੀਂ ਇੱਦਾਂ ਵੀ ਦੇਖਦੇ ਹਾਂ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਅਸੀਂ ਸਹੀ ਨਹੀਂ ਫੀਲ ਕਰ ਰਹੇ ਹਾਂ, ਕਈ ਐਂਸ਼ੀਅਸ ਵੀ ਹੁੰਦੇ ਆ, ਪਰ ਫਿਰ ਵੀ ਉਹ ਇਸ ਚੀਜ਼ ਦਾ ਟਰੀਟਮੈਂਟ ਲੈਣ ਤੋਂ ਡਰਦੇ ਆ। ਉਹਨਾਂ ਨੂੰ ਕੀ ਸੁਜੈਸ਼ਨ ਦੇਣਾ ਚਾਹੋਗੇ?
ਦੇਖੋ, ਇਹ ਸਾਈਕੈਟਰੀ ਡਿਸਆਰਡਰਸ ਨੂੰ ਲੈ ਕੇ, ਮਾਨਸਿਕ ਰੋਗਾਂ ਨੂੰ ਲੈ ਕੇ ਲੋਕਾਂ ਦੇ ਬਹੁਤ ਸਾਰੇ ਮਿਥਸ ਨੇ। ਲੋਕਾਂ ਨੂੰ ਇਹ ਲੱਗਦਾ ਵੀ ਡਾਕਟਰ ਨਸ਼ੇ ਦੀ ਦਵਾਈ ਦਿੰਦਾ ਹੈ, ਸਾਡੇ ਮਰੀਜ਼ ਨੂੰ ਦਵਾਈ ਲੱਗ ਜੂਗੀ, ਇਸ ਦਵਾਈ ਦੇ ਨਾਲ ਸਾਡੀ ਯਾਦਾਸ਼ਤ ਚਲੀ ਜਾਊਗੀ, ਦਿਮਾਗ ਕਮਜ਼ੋਰ ਹੋ ਜਾਊਗਾ, ਇਹਦੇ ਆਦੀ ਹੋ ਜਾਵਾਂਗੇ। ਕਈ ਬੰਦਿਆਂ ਨੂੰ ਲੱਗਦਾ ਜਾਂ ਔਰਤਾਂ ਨੂੰ ਵੀ ਲੱਗਦਾ ਵੀ ਇਹਦੇ ਨਾਲ ਤੁਹਾਡੀ ਸੈਕਸ਼ੂਅਲ ਵੀਕਨੈਸ ਆ ਜਾਂਦੀ ਹੈ, ਜਦ ਕਿ ਐਸਾ ਕੁਝ ਨਹੀਂ ਹੈ। ਇਹ ਨੋਰਮਲ ਬਿਮਾਰੀਆਂ, ਜਿਸ ਤਰ੍ਹਾਂ ਸ਼ੂਗਰ, ਥਾਇਰੋਇਡ ਦੀ ਬਿਮਾਰੀ ਹੈ, ਇਸ ਤਰ੍ਹਾਂ ਦੀ ਬਿਮਾਰੀਆਂ ਜਿਸ ਮੈਂ ਤੁਹਾਨੂੰ ਜ਼ਿਕਰ ਵੀ ਕੀਤਾ ਵੀ ਆਪਣੇ ਬ੍ਰੇਨ 'ਚ ਕੈਮੀਕਲਸ ਨੇ ਘੱਟਦੇ ਨੇ, ਦਵਾਈਆਂ ਦੇ ਰਸਤੇ ਆਪਾਂ ਇਹ ਕੈਮੀਕਲਸ ਹੀ ਪ੍ਰੋਵਾਈਡ ਕੀਤੇ ਜਾਂਦੇ ਨੇ ਔਰ ਇਹ ਕੁਛ ਲਿਮਟਿਡ ਪੀਰੀਅਡ ਆਫ ਟਾਈਮ ਲਈ ਹੀ ਦਿੱਤੇ ਜਾਂਦੇ ਨੇ। ਇਹ ਕੋਈ ਨਸ਼ੇ ਦੀ ਆਦੀ ਨਹੀਂ ਬਣਾਉਂਦੀਆਂ ਦਵਾਈਆਂ। ਇਹਨਾਂ ਦਾ ਤੁਹਾਡਾ ਸਰੀਰ ਦੇ ਉੱਪਰ ਕੋਈ ਨੁਕਸਾਨ ਨਹੀਂ ਹੈਗਾ। ਮਰੀਜ਼ ਆ ਕੇ ਪੁੱਛਦੇ, "ਡਾਕਟਰ ਸਾਹਿਬ, ਅਸੀਂ ਟੈਸਟ ਕਰਾ ਲਈਏ ਜੀ, ਸਾਡਾ ਲੀਵਰ ਕਿਡਨੀ ਠੀਕ ਹੈ ਦਵਾਈ?" ਅਸੀਂ ਲੋਕਾਂ ਨੂੰ ਸੁਜੈਸਟ ਕਰਦੇ ਹਾਂ ਵੀ ਤੁਸੀਂ ਕਰਵਾ ਲਓ, ਇਹਨਾਂ ਦਵਾਈਆਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਅਗਰ ਤੁਸੀਂ ਜਦੋਂ ਸਪੋਜ਼ ਕਰੋ ਅਗਰ ਤੁਹਾਨੂੰ ਡਾਕਟਰ 15 ਜਾਂ 20 ਦਿਨ ਦੀ ਦਵਾਈ ਦਿੰਦਾ, ਹੁਣ ਤੁਸੀਂ ਆਪਣੇ ਆਪ ਹੀ ਉਸਨੂੰ 6 ਮਹੀਨੇ ਖਾ ਕੇ ਡਾਕਟਰ ਕੋਲ ਆ ਜਾਓ, ਤਾਂ ਫਿਰ ਦਿੱਕਤ ਆਉਂਦੀ ਹੈ ਜੀ।
ਹੈ ਨਾ। ਉਹ ਲੋਕਾਂ ਨੂੰ ਸਮਝਣਾ ਚਾਹੀਦਾ, ਇੱਕ ਡਰਨਾ ਨਹੀਂ ਚਾਹੀਦਾ।
ਮਤਲਬ ਕਿੱਥੇ
ਸਾਈਕੈਟਰਿਸਟ ਜਾਂ ਮਨੋਰੋਗ ਇੱਕ ਆਪਣੇ ਆਪ ਦੇ ਵਿੱਚ ਲੋਕਾਂ 'ਚ ਹਊਆ ਪੈਦਾ ਕਰ ਦਿੰਦਾ, ਜਾਂ ਕੋਈ ਆਸ-ਪਾਸ ਦੇ ਲੋਕ ਕਹਿ ਦਿੰਦੇ ਨੇ ਵੀ ਯਾਰ ਤੂੰ ਡਾਕਟਰ ਕੋਲ ਲੱਗ ਗਿਆ, ਤੈਨੂੰ ਤਾਂ ਦਿਮਾਗੀ ਦਵਾਈ ਲੱਗ ਗਈ, ਜਦ ਕਿ ਇਹ ਗਲਤ ਧਾਰਨਾ ਹੈ। ਤੁਹਾਡੇ ਦਿਮਾਗ 'ਚ ਕੁਛ ਵੀ ਸਵਾਲ ਨੇ, ਕਿਸੇ ਵੀ ਡਾਕਟਰ ਕੋਲ ਜਾਓ, ਦਿਮਾਗੀ ਡਾਕਟਰ ਕੋਲ, ਤੁਹਾਡੇ ਹਰ ਚੀਜ਼ ਦਾ ਡਾਕਟਰ ਜਵਾਬ ਦਿੰਦੇ ਆ। ਕਈ ਲੋਕੀ ਗੂਗਲ ਪੜ੍ਹ ਕੇ ਤੁਹਾਨੂੰ ਸਰਚ ਕਰਨ ਲੱਗ ਜਾਂਦੇ ਨੇ, ਤਾਂ ਗੂਗਲ ਦੇ ਨਾਲ ਤਾਂ ਡਾਕਟਰ ਨਾ ਹੀ ਮੰਨਿਆ ਜਾ ਸਕਦਾ, ਨਾ ਹੀ ਪੇਸ਼ੈਂਟ ਦਾ ਟਰੀਟਮੈਂਟ ਕੀਤਾ ਜਾ ਸਕਦਾ।
ਕਰਨ ਲੱਗ ਜਾਂਦੇ।
ਦਵਾਈ ਸੰਬੰਧੀ ਜੇ ਕੋਈ ਸਾਈਡ ਇਫੈਕਟ ਲਈ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਹਾਡਾ ਡਾਕਟਰ ਹੀ ਦੱਸੂਗਾ ਵੀ ਕਿਸ ਡੋਜ਼ 'ਤੇ ਕਿਸ ਪਾਪੂਲੇਸ਼ਨ ਨੂੰ ਦੇਣੀ ਚਾਹੀਦੀ। ਫੋਰ ਐਗਜ਼ਾਮਪਲ, ਮੈਂ ਤੁਹਾਡੇ ਚੈਨਲ ਰਸਤੇ ਦੱਸਣਾ ਚਾਹੂੰਗਾ, ਇਹ ਬੜੀ ਇੱਕ ਕਾਮਨ ਪ੍ਰੈਕਟਿਸ ਹੈ ਲੋਕਾਂ ਦੇ ਵਿੱਚ ਵੀ ਡਾਕਟਰ ਸਾਹਿਬ ਮੈਨੂੰ ਡਿਪਰੈਸ਼ਨ ਹੋ ਗਿਆ ਸੀ, ਮੇਰੇ ਪੜੋਸੀ ਨੂੰ ਵੀ ਸੀ, ਫਿਰ ਮੈਂ ਉਹਦੀ ਦਵਾਈ ਲੈ ਕੇ ਖਾ ਲਿੱਤੀ, ਹੈ ਨਾ, ਹੁਣ ਮੈਂ 3 ਮਹੀਨੇ ਖਾ ਲਈ, ਲੇਕਿਨ ਹੁਣ ਮੇਰੇ ਹੱਥਾਂ ਪੈਰਾਂ 'ਤੇ ਸੋਜਾ ਆ ਗਿਆ। ਇਹ ਲੋਕਾਂ ਦੀ ਬੜੀ ਕਾਮਨ ਪ੍ਰੈਕਟਿਸ ਹੈ। ਹਰ ਬੰਦੇ ਦੀ ਬਿਮਾਰੀ ਅਲੱਗ ਹੈ, ਹਰ ਬੰਦੇ ਦੇ ਸਿੰਪਟਮਸ ਅਲੱਗ ਹੈ, ਉਹ ਡਾਕਟਰ ਹੀ ਦੱਸਦਾ ਉਹਨਾਂ ਨੂੰ, ਡਾਕਟਰ ਹੀ ਦੱਸਦਾ।
ਉਹ ਡਾਕਟਰ ਹੀ ਦੱਸ। ਅੱਛਾ, ਅਕਸਰ ਇਹ ਵੀ ਦੇਖਿਆ ਜਾਂਦਾ ਕਿ ਲੋਕਾਂ 'ਚ ਨਾ ਕਿਤੇ ਨਾ ਕਿਤੇ ਅਵੇਅਰਨੈਸ ਦੀ ਵੀ ਕਮੀ ਹੈਗੀ ਹੈ ਕਿ ਉਹ 2 ਦਿਨ ਥੋੜ੍ਹਾ ਲੋ ਫੀਲ ਕਰਦੇ ਆ, ਕਹਿਣ ਲੱਗ ਜਾਂਦੇ ਸਾਨੂੰ ਡਿਪਰੈਸ਼ਨ ਹੈ। ਇੱਦਾਂ ਦਾ ਮਤਲਬ ਲੋਕਾਂ ਨੂੰ ਕਿੱਦਾਂ ਪਤਾ ਲੱਗ ਸਕਦਾ ਕਿ ਅਸਲ 'ਚ ਡਿਪਰੈਸ਼ਨ ਜਾਂ Anxiety ਦੇ ਪੇਸ਼ੈਂਟ ਹੈਗੇ ਆ ਜਾਂ ਨਹੀਂ ਹੈਗੇ?
ਮੈਡਮ, ਆਪਾਂ ਕਿਸੇ ਕਹਿੰਦੇ ਕੋਈ ਵੀ ਬੰਦਾ ਇੱਕ ਦਿਨ ਦੇ ਵਿੱਚ ਲੋ ਹਾਈ 1-2 ਦਿਨ 'ਚ ਮਹਿਸੂਸ ਕਰ ਸਕਦਾ, ਪਰ ਅਗਰ ਤੁਹਾਡੇ ਸਿੰਪਟਮ ਹੈ ਇੱਕ ਹਫ਼ਤੇ ਤੋਂ ਜ਼ਿਆਦਾ ਲਗਾਤਾਰ ਪਰਸਿਸਟ ਕਰਦੇ ਆ ਔਰ ਤੁਹਾਡੀ ਫਿਜ਼ੀਕਲ, ਪਰਸਨਲ ਅਤੇ ਔਕੂਪੇਸ਼ਨ, ਮਤਲਬ ਤੁਹਾਡੇ ਕੰਮ ਕਾਜ ਦੇ ਉੱਤੇ, ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਉੱਤੇ ਅਤੇ ਤੁਹਾਡੀ ਸਿਹਤ ਦੇ ਉੱਤੇ ਇਹਦਾ ਇਫੈਕਟ ਆਉਂਦਾ ਹੈਗਾ, ਇੱਕ ਹਫ਼ਤੇ ਤੋਂ ਜ਼ਿਆਦਾ ਸਿੰਪਟਮਸ ਅਗਰ ਪਰਸਿਸਟ ਕਰਦੇ ਆ ਤਾਂ ਆਪਣੇ ਡਾਕਟਰ ਦੀ ਸਲਾਹ ਲਵੋ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਇੱਕ ਮਰੀਜ਼ ਕਹਿੰਦਾ ਜੀ ਅੱਜ ਮੈਨੂੰ ਮੈਂ ਸਵੇਰੇ ਦਾ ਮੇਰਾ ਮਨ ਠੀਕ ਨਹੀਂ ਸੀ, ਆਪਾਂ ਉਸਨੂੰ ਡਿਪਰੈਸ਼ਨ ਨਹੀਂ ਕਹਿ ਸਕਦੇ ਨਾ, ਉਹ ਐਕਿਊਟ ਸਟ੍ਰੈਸ ਰਿਐਕਸ਼ਨ ਵੀ ਹੋ ਸਕਦਾ, ਤੁਹਾਨੂੰ ਨੋਰਮਲੀ ਬੰਦਾ ਫੇਸ ਕਰਦਾ ਹੈਗਾ। ਪਰ ਅਗਰ ਤੁਹਾਡਾ ਸਿੰਪਟਮਸ ਕੁਛ ਹਫ਼ਤੇ ਦੇ ਕੁਛ ਦਿਨ ਲਗਾਤਾਰ ਰਹਿੰਦਾ ਔਰ ਕੁਛ ਮਹੀਨੇ ਪਰਸਿਸਟ ਕਰਦਾ, ਤਾਂ ਹੀ ਆਪਾਂ ਬਿਮਾਰੀ ਨੂੰ ਡਾਇਗਨੋਸ ਕੀਤਾ ਜਾਂਦਾ। ਸੈਲਫ ਡਾਇਗਨੋਸਿਸ ਆਪਾਂ ਸਾਰੇ ਜਾਣੇ ਕਰਦੇ ਹਾਂ, ਪਰ ਸੈਲਫ ਡਾਇਗਨੋਸਿਸ ਦੇ ਵਿੱਚ ਕੀ ਹੈ, ਆਪਾਂ ਉਹੀ ਲੈ ਕੇ ਦਵਾਈ ਖਾ ਲੈਂਦੇ ਨੇ। ਇੱਕ ਹੋਰ ਸਭ ਤੋਂ ਬੜੀ ਮਿੱਥ ਹੈ, ਲੋਕੀ ਕਹਿੰਦੇ ਡਾਕਟਰ ਸਾਹਿਬ ਤੁਸੀਂ ਦਵਾਈ ਲਿਖੀ ਸੀ ਜੀ, ਮੈਂ ਪਹਿਲਾਂ ਇੱਕ ਦਿਨ ਛੱਡ ਕੇ ਲੈਣ ਲੱਗੀ, ਫਿਰ 2 ਦਿਨ ਛੱਡ ਕੇ ਲੈਣ ਲੱਗੀ, ਫਿਰ ਡਾਕਟਰ ਸਾਹਿਬ ਜਿੱਦਣ ਮੇਰਾ ਮੂਡ ਲੋ ਹੁੰਦਾ ਮੈਂ ਉੱਦਣ ਖਾ ਲਿੱਤੀ। ਜਦ ਕਿ ਉਹਦੇ ਨਾਲ ਤੁਸੀਂ ਜਦੋਂ ਇਰੈਗੂਲਰ ਮੈਡੀਸਨ ਖਾਂਦੇ ਹੋ, ਤੁਹਾਡੀ ਬਾਡੀ ਉਹਨਾਂ ਮੈਡੀਸਨਸ ਦੀ ਰੈਜ਼ਿਸਟੈਂਟ ਹੋ ਜਾਂਦੀ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਕੀ ਕਰਨਾ ਚਾਹੁੰਦੇ ਨੇ। ਤਾਂ ਜਿਹੜੀ ਸੈਲਫ ਮੈਡੀਕੇਸ਼ਨ ਹੈ, self diagnosis, self medication, self ਤਰੀਕੇ ਨਾਲ ਉਹਨੂੰ ਠੀਕ ਕਰਨਾ, ਉਹ ਇੱਕ ਬਹੁਤ ਬੜੀ ਪ੍ਰੋਬਲਮ ਹੈ। ਤਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਜੀ। ਅੱਜ ਕੱਲ੍ਹ ਤਾਂ ਹਰ ਚੈਨਲ ਸਾਰੇ ਡਾਕਟਰਸ ਲੋਕਾਂ ਨੂੰ ਅਵੇਅਰ ਕਰਦੇ ਆ, ਜਿਸ ਤਰ੍ਹਾਂ ਤੁਹਾਡੇ ਚੈਨਲ ਵਾਲੇ ਨੇ ਲੋਕਾਂ ਤੱਕ ਨਿਊਜ਼ ਪਹੁੰਚਾਉਂਦੇ ਨੇ, ਹਰ ਲੈਂਗੁਏਜ ਲੋਕਾਂ ਨਾਲ ਪਹੁੰਚਦੀ ਹੈ, ਤਾਂ ਲੋਕਾਂ ਨੂੰ ਸਮਝਣਾ ਚਾਹੀਦਾ, ਥੋੜ੍ਹਾ ਜਿਹਾ ਆਪ ਅੱਗੇ ਆ ਕੇ ਗੱਲ ਕਰਨਾ ਚਾਹੀਦਾ।
ਹੂੰ ਹੂੰ।
ਕੈਂਪਸ ਲਗਾਏ ਜਾਂਦੇ ਨੇ, ਪੰਫਲੇਟਸ ਦਿੱਤੇ ਜਾਂਦੇ ਆ, ਨਿਊਜ਼ਪੇਪਰ, TV 'ਚ ਆਰਟੀਕਲਸ ਦਿੱਤੇ ਜਾਂਦੇ ਨੇ। ਇਹ ਸਾਰੀ ਚੀਜ਼ਾਂ ਨਾਲ ਲੋਕਾਂ 'ਚ ਅਵੇਅਰਨੈਸ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਮਤਲਬ ਡਾਕਟਰਸ ਨਾਲ ਕੰਸਲਟ ਕਰਕੇ ਉਹਨਾਂ ਦੀ ਰਾਏ ਲੈ ਕੇ ਹੀ ਅੱਗੇ ਕੋਈ ਨਾ ਕੋਈ ਸਟੈਪ ਲੈਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ। ਅੱਛਾ, ਤੇ ਲੋਕ ਆਪਣੀ ਲਾਈਫ ਸਟਾਈਲ ਦੇ ਵਿੱਚ ਕਿੱਦਾਂ ਦਾ ਚੇਂਜ ਲੈ ਕੇ ਆਉਣ ਜਾਂ ਕੀ ਇੱਦਾਂ ਦਾ ਕਰਨ ਕਿ ਜਿਹੜੀ ਇਹ ਬਿਮਾਰੀ ਅੱਜ ਕੱਲ੍ਹ ਵੱਧ ਰਹੀ ਹੈ, ਕਿ ਆਮ ਹੀ ਦੇਖੀ ਜਾਂਦੀ ਹੈ ਡਿਪਰੈਸ਼ਨ ਤੇ Anxiety, ਉਹਦੇ 'ਚ ਕਿੱਦਾਂ ਸੁਧਾਰ ਹੋ ਸਕਦਾ?
ਜਦੋਂ ਐਕਿਊਟ ਫੇਸ ਹੈ ਜੀ, ਜਦੋਂ ਬਿਮਾਰੀ ਸ਼ੁਰੂ ਹੋ ਗਈ, ਇਮੀਡੀਏਟਲੀ ਆਪਣੇ ਡਾਕਟਰ ਦੀ ਸਲਾਹ ਲਓ, ਤੁਹਾਡੇ ਸਿੰਪਟਮਸ ਠੀਕ ਹੋ ਜਾਣਗੇ। ਲੌਂਗ ਟਰਮ ਦੇ ਵਿੱਚ ਯੋਗਾ, ਮੈਡੀਟੇਸ਼ਨ, ਵਾਕ ਤੁਹਾਨੂੰ ਹੈਲਪ ਕਰਦੀਆਂ, ਕਨਵਰਸੇਸ਼ਨ ਕਰਨੀਆਂ, ਅੱਛਾ ਫਰੂਟਸ, ਵੈਜੀਟੇਬਲਸ ਜਿਨ੍ਹਾਂ ਤੋਂ ਇਹ ਹੈਪੀ ਹਾਰਮੋਨਸ ਮਿਲਦੇ ਆ ਨਾ, ਰੋਜ਼ਮੱਰਾ ਦੀ ਜ਼ਿੰਦਗੀ 'ਚ ਉਤਾਰਨਾ, ਨਸ਼ੇ ਦੀ ਵਰਤੋਂ ਤੋਂ ਪਰਹੇਜ਼ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਆਪਾਂ ਨਸ਼ੇ ਦੀ ਵਰਤੋਂ ਕਰਦੇ ਹਾਂ ਤਾਂ ਇਹ ਦਵਾਈਆਂ ਅਸਰ ਵੀ ਨਹੀਂ ਕਰਦੀਆਂ ਤਾਂ ਔਰ ਬਿਮਾਰੀ ਉੱਠਦੀ ਜ਼ਿਆਦਾ ਜੀ।
ਸੋ ਤੁਸੀਂ ਹਜੇ ਸੁਣਿਆ ਕਿ ਕਿਸ ਤਰ੍ਹਾਂ ਅਸੀਂ ਖੁਦ ਨੂੰ ਡਿਪਰੈਸ਼ਨ ਤੇ Anxiety ਵਰਗੀ ਜਿਹੜੀ ਬਿਮਾਰੀਆਂ ਨੇ, ਜਿਹੜੀ ਅੱਜਕੱਲ੍ਹ ਕਾਮਨ ਹੁੰਦੀਆਂ ਜਾ ਰਹੀਆਂ ਨੇ, ਉਸ ਤੋਂ ਬਚਾ ਸਕਦੇ ਹਾਂ ਤੇ ਕਿਸ ਤਰ੍ਹਾਂ ਆਪਾਂ ਆਪਣਾ ਜਿਹੜਾ ਬਚਾਅ ਹੈ ਉਹ ਕਰ ਸਕਦੇ ਹਾਂ। ਤੇ ਇੱਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।